ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਰਣਵੀਰ ਸਿੰਘ ਰਾਣਾ ਜੀ ਬੱਲੋ ਵਾਲੇ ਇੱਕ ਨਵੀਂ ਵੀਡੀਓ ਲੈ ਕੇ ਆਪ ਜੀ ਦੇ ਸਾਹਮਣੇ ਆਇਆ ਹਾਂ। ਸੋ ਜਿਵੇਂ ਪਿਛਲੇ ਦਿਨਾਂ 'ਚ ਆਪਾਂ ਮਹੀਨਾ ਸਰਵਣ ਕਰਦੇ ਰਹੇ ਹਾਂ, ਹੁਣ ਸ੍ਰੀ ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਕਿਰਪਾ ਨਾਲ ਅੱਜ ਜੋ ਜੇਠ ਦਾ ਮਹੀਨਾ ਚੜ੍ਹਿਆ ਹੈ, ਇਹ ਜੇਠ ਦੇ ਮਹੀਨੇ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸ਼੍ਰੀ ਦਸਮ ਗ੍ਰੰਥ ਵਿੱਚ ਅੰਗ ਨੰਬਰ ਤਿੰਨ ਸੌ ਉਣਹੱਤਰ ਦੇ ਉੱਤੇ ਇਸ ਤਰ੍ਹਾਂ ਬਿਆਨ ਕਰਦੇ ਹਨ। ਲਓ ਸਰਵਣ ਕਰੋ ਜੀ, ਜੇਠ ਦਾ ਮਹੀਨਾ। ਜੇਠ ਸਮੇਂ ਸਖੀ ਤੀਰ ਨਦੀ ਹਮ, ਜੇਠ ਸਮੇਂ ਸਖੀ ਤੀਰ ਨਦੀ ਹਮ, ਖੇਲਤ ਚਿਤ ਹੁਲਾਸ ਬਢਾਈ। ਚੰਦਨ ਸੋ ਤਨ ਲੀਪ ਸਭੈ, ਚੰਦਨ ਸੋ ਤਨ ਲੀਪ ਸਭੈ, ਸੋ ਗੁਲਾਬ ਹੈ ਸੋ ਤਰਣੀ ਛਿਰਕਾਈ, ਸੋ ਗੁਲਾਬ ਹੈ ਸੋ ਤਰਣੀ ਛਿਰਕਾਈ। ਲਾਏ ਸੁਗੰਧ ਭਲੀ ਕਪਰਿਓਂ ਪਰ, ਲਾਏ ਸੁਗੰਧ ਭਲੀ ਕਪਰਿਓਂ ਪਰ, ਤਾਕੀ ਪ੍ਰਭਾ ਬਰਣੀ ਨਹੀਂ ਜਾਈ। ਤੌਨ ਸਮੈ ਸੁਖਦਾਇਕ ਥੀ ਰਿਤ, ਤੌਨ ਸਮੈ ਸੁਖਦਾਇਕ ਥੀ ਇਹ, ਤੌਨ ਸਮੈ ਸੁਖਦਾਇਕ ਥੀ ਇਹ, ਅਵਸਰ ਸਿਆਮ ਬਿਨਾ ਦੁਖਦਾਈ। ਤੌਨ ਸਮੈ ਸੁਖਦਾਇਕ ਥੀ ਇਹ, ਅਵਸਰ ਸਿਆਮ ਬਿਨਾ ਦੁਖਦਾਈ। ਇਹ ਸੀ ਇਹ ਸੀ ਤਿੰਨ ਸੌ ਉਣਹੱਤਰ ਅੰਗ ਦੇ ਉੱਤੇ ਜੋ ਜੇਠ ਦਾ ਮਹੀਨਾ ਬਾਰਾਂ ਮਾਹ ਦੇ ਵਿੱਚ, ਤੇ ਇਸੇ ਨੂੰ ਹੀ ਅੱਗੇ ਹੋਰ ਬਿਆਨ ਕਰਦੇ ਹੋਏ ਜੋ ਬਿਰਹਾ ਨਾਟਕ ਹੈ, ਗੋਪੀਆਂ ਦਾ ਬਿਰਹਾ, ਉਹ ਕਿਵੇਂ ਉਦੋਂ ਨੂੰ ਆਪਣਾ ਬਿਆਨ ਕਰਦੀਆਂ ਹਨ, ਉਹ ਵੀ ਆਪ ਜੀ ਸਰਵਣ ਕਰੋ ਜੀ। ਸਵਈਆ। ਨੀਰ ਸਮੀਰ ਹੁਤਾਸਨ ਕੇ ਸਮ, ਨੀਰ ਸਮੀਰ ਹੁਤਾਸਨ ਕੇ ਸਮ, ਔਰ ਆਕਾਸ਼ ਤਰਾ ਤਪਤਾਈ।
ਪੰਥ ਨ ਪੰਥੀ ਚਲੇ ਕੋ ਉਤਰ, ਪੰਥ ਨ ਪੰਥੀ ਚਲੇ ਕੋ ਔਤਰ, ਤਾਕ ਤਰੈ ਤਨ ਤਾਪ ਸਿਰਾਈ। ਜੇਠ ਮਹਾ ਬਲਵੰਤ ਭਇਓ, ਜੇਠ ਮਹਾ ਬਲਵੰਤ ਭਇਓ, ਅਤ ਵਿਆਕੁਲ ਜੀਆ ਮਹਾ ਰਿਤ ਪਾਈ। ਐਸੇ ਸਕਿਓ ਤਸ ਕਿਉ ਸਕਸਿਓ, ਐਸੇ ਸਕਿਓ ਤਸ ਕਿਉ ਸਸਕਿਓ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਐਸੇ ਸਕਿਓ ਤਸ ਕਿਉ ਸਸਕਿਓ, ਟਸਕਿਓ ਨਾ ਹੀਓ ਕਸਕਿਓ ਨਾ ਕਸਾਈ। ਇਹ ਜੇਠ ਦਾ ਮਹੀਨਾ ਹਰ ਪਰਿਵਾਰ, ਹਰ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ, ਦੇਹ ਤੰਦਰੁਸਤੀਆਂ ਲੈ ਕੇ ਆਵੇ। ਇਹੀ ਮੇਰੀ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਚਰਨਾਂ 'ਚ ਅਰਜ ਬੇਨਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਮੈਂ ਮਾਫੀ ਚਾਹੁੰਦਾ ਹਾਂ। ਔਰ ਸਭ ਸੰਗਤ ਨੂੰ ਜੋ ਮੇਰੇ ਇਸ ਚੈਨਲ ਨੂੰ ਦੇਖ ਰਹੇ ਹਨ, ਉਹ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਵੀ ਮੈਂ ਆਪ ਜੀ ਨੂੰ ਰਣਵੀਰ ਸਿੰਘ ਰਾਣਾ ਪੇਸ਼ ਕਰ ਸਕਾਂ। ਇਹੀ ਮੇਰੀ ਅਰਜ਼ ਹੈ ਆਪ ਜੀ ਦੇ ਸਾਹਮਣੇ। ਸਤਿ ਸ੍ਰੀ ਅਕਾਲ ਜੀ।